ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਠੀਕ ਹਾਂ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, ਸ਼ਹੀਦੀ ਦਿਹਾੜੇ ਚੱਲ ਰਹੇ ਸੀ ਅਤੇ ਅੱਜ 13 ਪੋਹ ਸੀ ਅਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦਾ ਦਿਨ ਹੈ। ਅਸੀਂ ਛੋਟੇ ਸਾਹਿਬਜ਼ਾਦੇ ਨੂੰ ਯਾਦ ਕਰਦੇ ਹੋਏ ਮੈਂ ਆਪਣੇ ਵੀਰ ਜੀ ਨੂੰ ਮੂਵੀ ਦਿਖਾਈ ਚਾਰ ਸਾਹਿਬਜ਼ਾਦੇ ਅਤੇ ਵੀਰ ਜੀ ਨੂੰ ਇਤਿਹਾਸ ਦੇ ਬਾਰੇ ਦੱਸਿਆ ਕਿ ਕਿਸ ਤਰ੍ਹਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਤੋਂ ਲੈ ਕੇ ਆਪਣੇ ਚਾਰ ਪੁੱਤਰ ਸਰਬੰਸ ਤੋਂ ਵਾਰ ਦਿੱਤੇ। ਮੈਂ ਅਤੇ ਵੀਰਾ ਇਮੋਸ਼ਨਲ ਹੋ ਗਏ ਕਿ ਜਿਸ ਤਰ੍ਹਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਪਰਿਵਾਰ ਸਰਬੰਸ ਤੋਂ ਵਾਰ ਦਿੱਤਾ ਸੀ। ਸਾਡਾ ਵਾਰ-ਵਾਰ ਸ਼ੀਸ਼ ਝੁਕਦਾ ਉਹਨਾਂ ਸ਼ਹੀਦਾਂ ਅੱਗੇ, ਜਿਨ੍ਹਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ। ਜ਼ਰੂਰੀ ਨਹੀਂ ਕਿ ਆਪਾਂ ਸ਼ਹੀਦੀ ਦਿਹਾੜਿਆਂ ਵਿੱਚ ਹੀ ਗੁਰੂ ਸਾਹਿਬ ਜੀ ਨੂੰ ਯਾਦ ਕਰੀਏ। ਸਵਾਸ ਸਵਾਸ ਆਪਾਂ ਜੀ ਨੂੰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਜਿਨ੍ਹਾਂ ਨੇ ਆਪਣੇ ਲਈ ਇੰਨੀਆਂ ਸ਼ਹਾਦਤਾਂ ਦਿੱਤੀਆਂ। ਮੈਂ ਬਹੁਤ ਜ਼ਿਆਦਾ ਭਾਵੁਕ ਹੋ ਰਿਹਾ ਸੀ। ਮੈਂ ਆਪਣੇ ਵੀਰੇ ਨੂੰ ਪੂਰੀ ਹਿਸਟਰੀ ਦੱਸੀ ਅਤੇ ਮੇਰਾ ਵੀਰਾ ਵੀ ਬਹੁਤ ਭਾਵੁਕ ਹੋਇਆ ਇਹ ਫਿਲਮ ਵੇਖ ਕੇ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਫਿਰ ਯਾਦ ਕਰਦੇ ਹੋਏ ਆਪਾਂ 2 ਮਿੰਟ ਦਾ ਸਿਮਰਨ ਕਰੀਏ। ਆਪਾਂ ਆਪਣੇ ਪੂਰੇ ਪਰਿਵਾਰ ਦੇ ਨਾਲ 2 ਮਿੰਟ ਤੋਂ ਸਮਾਂ ਕੱਢ ਕੇ ਸਿਮਰਨ ਕਰੀਏ। ਕਮੈਂਟਾਂ ਵਿੱਚ ਜ਼ਰੂਰ ਵਾਹਿਗੁਰੂ ਜੀ ਲਿਖਿਓ ਅਤੇ ਆਪਣੇ ਘਰਦਿਆਂ ਨਾਲ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।